USA ਦੇ ਵਿੱਚ ਫਿਲਹਾਲ ਅੱਜ ਫਿਰ اک ਕੁਰਾਨ ਸ਼ਰੀਫ ਤੇ ਜੋ ਟਿੱਪਣੀ ਕੀਤੀ ਗਈ ਹੈ, ਜੋ ਕੰਮ ਕੀਤਾ ਗਿਆ ਹੈ, ਉਹਦੇ ਬਾਰੇ ਜਾਣਕਾਰੀ ਦਵਾਂਗਾ। ਕੁਰਾਨ ਸ਼ਰੀਫ ਨੂੰ ਸੂਰ ਦੇ ਮੂੰਹ ਵਿੱਚ ਵੀ ਪਾਇਆ ਗਿਆ ਆ। ਇਹ USA ਦੇ ਵਿੱਚ ਈਸਾਈ ਬਰਾਦਰੀਆਂ ਵੱਲੋਂ, ਜੇਹੜੇ ਲੋਕ ਈਸਾਈ ਧਰਮ ਨੂੰ ਮੰਨਦੇ ਆ, ਅੱਗ ਲਾ ਕੇ ਕੁਰਾਨ ਸ਼ਰੀਫ ਨੂੰ ਸਾੜਿਆ ਵੀ ਉੱਥੇ ਗਿਆ ਆ। ਮੁਸਲਿਮ ਕਈ ਲੜਕੀਆਂ ਦੇ ਨਾਲ ਧੱਕਾ ਮੁੱਕੀ ਵੀ ਬਾਜ਼ਾਰ ਦੇ ਵਿੱਚ ਕੀਤੀ ਗਈ ਆ। ਇੱਕ ਉੱਥੇ ਬੱਸ ਕੰਡਕਟਰ ਸੀ, ਉਹ ਬੱਸ ਕੰਡਕਟਰ ਨੂੰ ਖਿਲਾਰ ਕੇ ਉਹਦੇ ਮੂੰਹ ਤੇ ਥੁੱਕਿਆ ਵੀ ਗਿਆ ਆ। ਚਲੋ, ਵਿਰੋਧ ਕਿਸੇ ਦੇ ਨਾਲ ਵੀ ਹੋ ਸਕਦਾ ਆ, ਕਿਸੇ ਧਰਮ ਦੀਆਂ ਪੋਥੀਆਂ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ। ਤੁਸੀਂ ਜੇ ਅਗਰ ਕਿਸੇ ਮੁਸਲਮਾਨ ਭਾਈ ਦੇ ਨਾਲ ਵੈਰ ਆ ਜਾਂ ਕਿਸੇ ਵੀ ਧਰਮ ਦੇ ਨਾਲ ਵੈਰ ਆ, ਉਹਦੇ ਨਾਲ ਤੁਸੀਂ ਸਿੱਧੀ ਗੱਲ ਕਰ ਲਓ, ਪਰ ਇਹ ਤਾਂ ਨਹੀਂ ਨਾ ਹੈਗਾ ਵੀ ਤੁਸੀਂ ਉਹਨਾਂ ਦੀਆਂ ਚੀਜ਼ਾਂ ਸਾੜੋ। ਜਿਵੇਂ ਹੁਣ ਕੁਰਾਨ ਸ਼ਰੀਫ ਨੂੰ ਉੱਥੇ ਅੱਗ ਵੀ ਲਾਈ ਗਈ, ਕੁਰਾਨ ਸ਼ਰੀਫ ਨੂੰ ਸੂਰ ਦੇ ਮੂੰਹ 'ਚ ਵੀ ਪਾਇਆ ਗਿਆ, ਬਾਜ਼ਾਰਾਂ 'ਚ ਸੂਰ ਨੂੰ ਘੁਮਾਇਆ ਗਿਆ, ਬੱਸ ਕੰਡਕਟਰ ਉੱਤੇ ਥੁੱਕਿਆ ਵੀ ਗਿਆ। ਜੇ ਅਗਰ ਮੈਂ ਗੱਲ ਕਰਾਂ, ਉੱਥੇ RSS ਵੀ ਨਹੀਂ ਹੈਗੀ ਤੇ BJP ਵੀ ਨਹੀਂ ਹੈਗੀ, ਕਿਉਂਕਿ ਆਪਾਂ RSS ਤੇ ਵੀ ਨਹੀਂ ਵਿਰੋਧ ਕਰ ਸਕਦੇ ਕਿ ਜਾਂ ਇਹਨਾਂ ਨੇ ਕਰਵਾਇਆ, ਤੇ ਨਾ ਆਪਾਂ BJP ਤੇ ਕਰ ਸਕਦੇ, ਕਿਉਂਕਿ ਇੱਥੋਂ ਦੀ ਤਾਂ ਉੱਥੇ ਕੋਈ ਸਰਕਾਰ ਹੀ ਹੈ ਨਹੀਂ, ਨਾ ਇੱਥੋਂ ਦੇ ਕੋਈ ਨੁਮਾਇੰਦੇ ਹੈਗੇ, ਕਿਉਂਕਿ ਉਹ ਜਿਹੜੇ ਲੋਕ ਸੀ ਸਾਰੇ ਹੀ USA ਦੇ ਸੀ। ਐਵੇਂ ਹੀ ਇੱਕ ਨਿਊਜ਼ੀਲੈਂਡ ਦੇ ਵਿੱਚ ਗੁਰੂਆਂ ਦਾ ਨਗਰ ਕੀਰਤਨ ਵੀ ਰੋਕਿਆ ਗਿਆ ਸੀ ਨਿਊਜ਼ੀਲੈਂਡ ਦੇ ਵਿੱਚ। ਇਸੇ ਤਰ੍ਹਾਂ ਹੀ ਉਹਨਾਂ ਨੇ ਵਿਰੋਧ ਕੀਤਾ ਸੀ, ਉਹ ਵੀ ਇੱਕ ਕ੍ਰਿਸਚਨ ਹੀ ਹੈਗੇ ਸੀ। ਤੇ ਫਿਲਹਾਲ ਸਾਡੇ ਭਾਰਤ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬਿਆਂ ਦੇ ਵਿੱਚ ਕ੍ਰਿਸਚਨ ਜਿਹੜਾ ਆ, ਆਪਣੀ ਆਜ਼ਾਦੀ ਦੇ ਨਾਲ ਸਾਰੇ ਕੰਮ ਵੀ ਕਰਦਾ ਪਿਆ ਆ ਤੇ ਘੁੰਮਦਾ ਪਿਆ ਆ, ਆਨੰਦ ਵੀ ਲੈਂਦਾ ਪਿਆ ਆ। ਪਰ ਸਾਡੇ ਭਾਰਤ ਦੇ ਲੋਕਾਂ ਦੇ ਕਈਆਂ ਦੇ ਕੁਰਾਨ ਸ਼ਰੀਫ ਨੂੰ ਅੱਗ ਲਾਈ ਜਾਂਦੀ ਆ, ਕਿਤੇ ਕਿਤੇ ਨਗਰ ਕੀਰਤਨ ਵੀ ਰੋਕਿਆ ਜਾਂਦਾ ਆ। ਇਹ ਗਲਤ ਗੱਲ ਆ। ਜਿੱਥੇ ਕੁਰਾਨ ਸ਼ਰੀਫ ਨੂੰ ਅੱਗ ਲਾਈ ਆ, ਉੱਥੇ ਇੱਕ ਪੋਸਟਰ ਤੇ ਮੈਂ ਫਿਲਹਾਲ ਥੱਲੇ ਲਾਇਆ ਹੋਇਆ ਹੈ, ਨਾਲ ਹੀ ਤੁਸੀਂ ਚੈੱਕ ਕਰ ਸਕਦੇ ਜੇ ਵੀ ਉਸ ਪੋਸਟਰ ਤੇ ਗਣੇਸ਼ ਮਹਾਰਾਜ ਜੀ ਦੀ ਤਸਵੀਰ ਆ, ਇੱਕ ਸ਼ਾਇਦ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਲੱਗਦੀ ਆ, ਜਾਂ ਉਹ ਭਗਵਾਨ ਕ੍ਰਿਸ਼ਨ ਦੀ ਹੋ ਸਕਦੀ ਆ, ਕਿਉਂਕਿ ਭਗਵਾਨ ਕ੍ਰਿਸ਼ਨ ਦੇ ਵੀ ਹੱਥ ਵਿੱਚ ਇੱਕ ਸੁਦਰਸ਼ਨ ਚੱਕਰ ਆ ਅਤੇ ਭਗਵਾਨ ਵਿਸ਼ਨੂੰ ਜੀ, ਇਹਨਾਂ ਦੇ ਵੀ ਸੁਦਰਸ਼ਨ ਚੱਕਰ ਹੈਗਾ ਆ। ਸਪਸ਼ਟ ਨਹੀਂ ਮੈਂ ਕਰ ਸਕਦਾ ਕ੍ਰਿਸ਼ਨ ਮਹਾਰਾਜ ਜੀ ਆ ਜਾਂ ਭਗਵਾਨ ਵਿਸ਼ਨੂੰ ਜੀ ਆ, ਤਸਵੀਰ ਥੱਲੇ ਮੈਂ ਲਾਈ ਹੋਈ ਆ। ਇਹ ਵਿਰੋਧ ਕੱਲਾ ਸਿੱਖਾਂ ਦਾ ਨਹੀਂ ਹੋਇਆ, ਕੱਲਾ ਮੁਸਲਮਾਨ ਭਾਈਚਾਰੇ ਦਾ ਨਹੀਂ ਹੋਇਆ ਜਾਂ ਕੱਲਾ ਹਿੰਦੂਆਂ ਦਾ ਨਹੀਂ ਹੋਇਆ। ਤਿੰਨ ਜਿਹੜੇ ਧਰਮ ਆ, ਹਿੰਦੂ ਅਤੇ ਮੁਸਲਮਾਨ ਅਤੇ ਸਿੱਖ, ਇਹਨਾਂ ਤਿੰਨਾਂ ਦਾ ਹੋਇਆ ਹੈ। ਇਹ ਮਾੜਾ ਕੰਮ ਆ, ਮੈਂ ਇਹਦੀ ਨਿਖੇਧੀ ਕਰਦਾ ਆ, ਇਹ ਗਲਤ ਆ, ਕਿਉਂਕਿ ਈਸਾਈਆਂ ਨੂੰ ਇਹ ਨਹੀਂ ਸੀ ਉੱਥੇ ਕਰਨਾ ਚਾਹੀਦਾ। ਜਿਹੜੇ ਯਿਸੂ ਭਗਵਾਨ ਜੀ ਨੂੰ ਮੰਨਦੇ ਆ, ਆਪਣੇ ਲਈ ਇਹ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਉਹਨਾਂ ਨੂੰ ਬਦਨਾਮ ਇਹੋ ਜਿਹੇ ਜਿਹੜੇ ਗੁੰਡੇ ਆ, ਫਿਲਹਾਲ ਕ੍ਰਿਸਚਨਾਂ ਦੇ ਵਿੱਚ ਵੀ ਵੜੇ ਆ, ਐਵੇਂ ਸਾਰੇ ਧਰਮਾਂ ਦੇ ਵਿੱਚ ਆ, ਆਪਣੇ ਧਰਮ ਵਾਲਿਆਂ ਨੂੰ, ਆਪਣੇ ਲੋਕਾਂ ਨੂੰ ਬਦਨਾਮ ਕਰ ਦਿੰਦੇ ਆ। ਇਹ ਗਲਤ ਗੱਲ ਆ। ਤੇ ਫਿਲਹਾਲ ਉੱਥੇ ਕੁਝ ਪੱਤਰਕਾਰਾਂ ਨੇ ਅਤੇ ਕੁਝ ਅੰਗਰੇਜ਼ਾਂ ਨੇ ਇਸ ਚੀز ਦਾ ਵਿਰੋਧ کیتا آ۔ ਜਦੋਂ ਕੁਰਾਨ ਸ਼ਰੀਫ ਨੂੰ ਅੱਗ ਲਾਉਣ ਡੇ ਸੀ, اوہناں ਨੂੰ ਰੋਕਿਆ ਵੀ ਗਿਆ ਆ ਵੀ ایہہ غلط ਗੱਲ ਆ، تسیں اس ਤਰ੍ਹਾਂ ਨਾਅਰੇਬਾਜ਼ੀ ਜਿਹੜੀ ਕਰ ਸਕਦੇ ਜੇ، ਪਰ ਕੁਰਾਨ ਸ਼ਰੀਫ ਨੂੰ ਜਿਹੜੀ ਤੁਸੀਂ ਅੱਗ ਲਾਉਂਦੇ ਪਏ ਜੇ، ایہہ ਬਿਲਕੁਲ ਹੀ ਗਲਤ ਗੱਲ ਆ। ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ۔ ਸਾਰਿਆਂ ਨਾਲ ਪਿਆਰ ਰੱਖਣਾ ਚਾਹੀਦਾ ਆ، ਮੁਹੱਬਤ ਹੋਣੀ ਚਾਹੀਦੀ ਆ۔ ਜੇ ਅਗਰ ਕੋਈ ਗਿਲਾ ਸ਼ਿਕਵਾ ਦਿਲ ਦੇ ਵਿੱਚ ਹੋਵੇ ਤਾਂ ਸਿੱਧਾ اوہدے ਨਾਲ ਬਿਆਨ ਕਰ ਲਓ۔ Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਮੈਂ ਅੱਜ ਫਿਲਹਾਲ ਫਿਰ ਇੱਕ USA ਦੀ ਹੀ ਗੱਲ ਕਰਨੀ ਆ, USA America ਦੀ। ਅਮਰੀਕਾ ਦੇ ਵਿੱਚ, USA ਦੇ ਵਿੱਚ ਫਿਲਹਾਲ ਅੱਜ ਮੈਂ ਸਵੇਰੇ ਸਵੇਰ ਉੱਠਿਆ ਅਤੇ ਇੰਸਟਾਗ੍ਰਾਮ ਜਦੋਂ ਮੈਂ ਖੋਲ੍ਹਦਾ ਆ, ਤਾਂ ਉੱਥੇ ਇੱਕ ਬਹੁਤ ਹੀ اک ਕੁਰਾਨ ਸ਼ਰੀਫ ਬਾਰੇ ਮਾੜਾ ਸ਼ਬਦ ਬੋਲੇ ਜਾਣ ਡੇ ਸੀ ਅਤੇ ਮਾੜਾ ਕੰਮ ਕੁਰਾਨ ਸ਼ਰੀਫ ਦੇ ਨਾਲ ਹੋ ਰਿਹਾ ਸੀ। ਅੱਜ ਆਪਾਂ ਫਿਲਹਾਲ ਤੁਹਾਨੂੰ ਮੈਂ ਕੁਰਾਨ ਸ਼ਰੀਫ ਤੇ ਜੋ ਟਿੱਪਣੀ ਕੀਤੀ ਗਈ ਆ, ਜੋ ਕੰਮ ਕੀਤਾ ਗਿਆ ਆ, ਉਹਦੇ ਬਾਰੇ ਜਾਣਕਾਰੀ ਦਵਾਂਗਾ। ਕੁਰਾਨ ਸ਼ਰੀਫ ਨੂੰ ਸੂਰ ਦੇ ਮੂੰਹ ਵਿੱਚ ਵੀ ਪਾਇਆ ਗਿਆ ਆ। ਇਹ USA ਦੇ ਵਿੱਚ ਈਸਾਈ ਬਰਾਦਰੀਆਂ ਵੱਲੋਂ, ਜਿਹੜੇ ਲੋਕ ਈਸਾਈ ਧਰਮ ਨੂੰ ਮੰਨਦੇ ਆ, ਤੇ ਫਿਲਹਾਲ ਕੁਰਾਨ ਸ਼ਰੀਫ ਨੂੰ ਅੱਗ ਦੇ ਵਿੱਚ ਵੀ ਸਾੜਿਆ ਗਿਆ। ਅੱਗ ਲਾ ਕੇ ਇਹਨੂੰ ਫਿਲਹਾਲ ਕੁਰਾਨ ਸ਼ਰੀਫ ਨੂੰ ਸਾੜਿਆ ਵੀ ਉੱਥੇ ਗਿਆ ਆ। ਮੁਸਲਿਮ ਕਈ ਲੜਕੀਆਂ ਦੇ ਨਾਲ ਧੱਕਾ ਮੁੱਕੀ ਵੀ ਬਾਜ਼ਾਰ ਦੇ ਵਿੱਚ ਕੀਤੀ ਗਈ ਆ ਤੇ ਇੱਕ ਉੱਥੇ ਬੱਸ ਕੰਡਕਟਰ ਸੀ ਤੇ ਫਿਲਹਾਲ ਉਹ ਬੱਸ ਕੰਡਕਟਰ ਨੂੰ ਖਿਲਾਰ ਕੇ ਉਹਦੇ ਮੂੰਹ ਤੇ ਥੁੱਕਿਆ ਵੀ ਗਿਆ ਆ। ਇਹ ਇੰਨਾ ਕੁ ਮਾੜਾ ਉੱਥੇ ਫਿਲਹਾਲ ਇਹ ਕੰਮ ਹੋਣ ਡਿਆ ਆ, ਇਹ ਪਤਾ ਨਹੀਂ ਜਾਂ ਕਿਉਂ ਹੋਣ ਡਿਆ ਜਾਂ ਕੀ ਕਾਰਨ ਆ। ਮੈਂ ਇਹਤੇ ਸਵਾਲ ਦਾ ਮੈਨੂੰ ਅਜੇ ਤੱਕ ਨਹੀਂ ਪਤਾ ਲੱਗਾ। ਪਰ ਚਲੋ, ਵਿਰੋਧ ਕਿਸੇ ਦੇ ਨਾਲ ਵੀ ਹੋ ਸਕਦਾ ਆ, ਪਰ ਪੋਥੀਆਂ ਦੇ ਨਾਲ, ਕਿਸੇ ਧਰਮ ਦੀਆਂ ਪੋਥੀਆਂ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ। ਤੁਸੀਂ ਜੇ ਅਗਰ ਕਿਸੇ ਮੁਸਲਮਾਨ ਭਾਈ ਦੇ ਨਾਲ ਵੈਰ ਆ ਜਾਂ ਕਿਸੇ ਵੀ ਧਰਮ ਦੇ ਨਾਲ ਵੈਰ ਆ, ਕਿਸੇ ਲੜਕੇ ਨਾਲ ਜਾਂ ਕਿਸੇ ਲੜਕੀ ਦੇ ਨਾਲ, ਉਹਦੇ ਨਾਲ ਤੁਸੀਂ ਸਿੱਧੀ ਗੱਲ ਕਰ ਲਓ। ਪਰ ਇਹ ਤਾਂ ਨਹੀਂ ਨਾ ਹੈਗਾ ਵੀ ਤੁਸੀਂ ਉਹਨਾਂ ਦੀਆਂ ਚੀਜ਼ਾਂ ਸਾੜੋ। ਜਿਵੇਂ ਹੁਣ ਕੁਰਾਨ ਸ਼ਰੀਫ ਨੂੰ ਉੱਥੇ ਅੱਗ ਵੀ ਲਾਈ ਗਈ, ਕੁਰਾਨ ਸ਼ਰੀਫ ਨੂੰ ਉੱਥੇ ਸੂਰ ਦੇ ਮੂੰਹ 'ਚ ਵੀ ਪਾਇਆ ਗਿਆ, ਪਾ ਕੇ ਬਾਜ਼ਾਰਾਂ 'ਚ ਸੂਰ ਨੂੰ ਘੁਮਾਇਆ ਗਿਆ, ਬੱਸ ਕੰਡਕਟਰ ਉੱਤੇ ਥੁੱਕਿਆ ਵੀ ਗਿਆ। ਉੱਥੇ ਤੇ ਫਿਲਹਾਲ ਜੇ ਅਗਰ ਮੈਂ ਗੱਲ ਕਰਾਂ, ਉੱਥੇ RSS ਵੀ ਨਹੀਂ ਹੈਗੀ ਤੇ BJP ਵੀ ਨਹੀਂ ਹੈਗੀ, ਕਿਉਂਕਿ ਆਪਾਂ RSS ਤੇ ਵੀ ਨਹੀਂ ਇਹ ਵਿਰੋਧ ਕਰ ਸਕਦੇ ਕਿ ਜਾਂ ਇਹਨਾਂ ਨੇ ਕਰਵਾਇਆ, ਤੇ ਨਾ ਆਪਾਂ BJP ਤੇ ਕਰ ਸਕਦੇ, ਕਿਉਂਕਿ ਇੱਥੋਂ ਦੀ ਤਾਂ ਉੱਥੇ ਕੋਈ ਸਰਕਾਰ ਹੀ ਹੈ ਨਹੀਂ, ਨਾ ਇੱਥੋਂ ਦੇ ਕੋਈ ਨੁਮਾਇੰਦੇ ਹੈਗੇ, ਕਿਉਂਕਿ ਉਹ ਜਿਹੜੇ ਲੋਕ ਸੀ ਸਾਰੇ ਹੀ ਕ੍ਰਿਸਚਨ ਲੋਕ ਸੀ, ਅੰਗਰੇਜ਼ ਲੋਕ ਸੀ, USA ਦੇ ਸੀ। ਐਵੇਂ ਹੀ ਇੱਕ ਨਿਊਜ਼ੀਲੈਂਡ ਦੇ ਵਿੱਚ ਪਿੱਛੇ ਜਿਹੇ ਗੁਰੂਆਂ ਦਾ ਨਗਰ ਕੀਰਤਨ ਵੀ ਰੋਕਿਆ ਗਿਆ ਸੀ ਨਿਊਜ਼ੀਲੈਂਡ ਦੇ ਵਿੱਚ। ਇਸੇ ਤਰ੍ਹਾਂ ਹੀ ਉਹਨਾਂ ਨੇ ਵਿਰੋਧ ਕੀਤਾ ਸੀ, ਉਹ ਵੀ ਇੱਕ ਕ੍ਰਿਸਚਨ ਹੀ ਹੈਗੇ ਸੀ। ਤੇ ਫਿਲਹਾਲ ਸਾਡੇ ਭਾਰਤ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬਿਆਂ ਦੇ ਵਿੱਚ ਕ੍ਰਿਸਚਨ ਜਿਹੜਾ ਆ, ਆਪਣੀ ਆਜ਼ਾਦੀ ਦੇ ਨਾਲ ਸਾਰੇ ਕੰਮ ਵੀ ਕਰਦਾ ਪਿਆ ਆ ਤੇ ਘੁੰਮਦਾ ਪਿਆ ਆ, ਆਨੰਦ ਵੀ ਲੈਂਦਾ ਪਿਆ ਆ। ਪਰ ਸਾਡੇ ਭਾਰਤ ਦੇ ਲੋਕਾਂ ਦੇ ਕਈਆਂ ਦੇ ਕੁਰਾਨ ਸ਼ਰੀਫ ਨੂੰ ਅੱਗ ਲਾਈ ਜਾਂਦੀ ਹੈ, ਕਿਤੇ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਪੁਰਬ ਯਾਨੀ ਕਿ ਨਗਰ ਕੀਰਤਨ ਵੀ ਰੋਕਿਆ ਜਾਂਦਾ ਆ। ਇਹ ਗਲਤ ਗੱਲ ਆ। ਜਿੱਥੇ ਕੁਰਾਨ ਸ਼ਰੀਫ ਨੂੰ ਅੱਗ ਲਾਈ ਆ, اوتھੇ اک ਪੋਸਟਰ ਤੇ ਮੈਂ ਫਿਲਹਾਲ ਥੱਲੇ ਲਾਇਆ ਹੋਇਆ ਹੈ, ਨਾਲ ਹੀ ਤੁਸੀਂ ਚੈੱਕ ਕਰ ਸਕਦੇ ਜੇ ਵੀ ਉਸ ਪੋਸਟਰ ਤੇ ਫਿਲਹਾਲ اک ਤੇ ਗਣੇਸ਼ ਮਹਾਰਾਜ ਜੀ ਦੀ ਤਸਵੀਰ ਆ ਤੇ اک ਸ਼ਾਇਦ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਲੱਗਦੀ ਆ, ਜਾਂ ਉਹ ਭਗਵਾਨ ਕ੍ਰਿਸ਼ਨ ਦੀ ਹੋ ਸਕਦੀ ਆ, ਕਿਉਂਕਿ ਭਗਵਾਨ ਕ੍ਰਿਸ਼ਨ ਦੇ ਵੀ ਹੱਥ ਵਿੱਚ اک ਸੁਦਰਸ਼ਨ ਚੱਕਰ ਆ ਅਤੇ ਭਗਵਾਨ ਵਿਸ਼ਨੂੰ ਜੀ, ਇਹਨਾਂ ਦੇ ਵੀ ਸੁਦਰਸ਼ਨ ਚੱਕਰ ਹੈਗਾ ਆ। ਇਸ ਕਰਕੇ ਸਪਸ਼ਟ ਨਹੀਂ ਮੈਂ ਕਰ ਸਕਦਾ ਉਹ ਕ੍ਰਿਸ਼ਨ ਮਹਾਰਾਜ ਜੀ ਆ ਜਾਂ ਭਗਵਾਨ ਵਿਸ਼ਨੂੰ ਜੀ ਆ। ਫਿਲਹਾਲ ਤਸਵੀਰ ਥੱਲੇ ਮੈਂ ਲਾਈ ਹੋਈ ਆ। ਇਹ ਵਿਰੋਧ ਕੱਲਾ ਸਿੱਖਾਂ ਦਾ ਨਹੀਂ ਹੋਇਆ, ਕੱਲਾ ਮੁਸਲਮਾਨ ਭਾਈਚਾਰੇ ਦਾ ਨਹੀਂ ਹੋਇਆ ਜਾਂ ਕੱਲਾ ਹਿੰਦੂਆਂ ਦਾ ਨਹੀਂ ਹੋਇਆ। ਤਿੰਨ ਜੇਹੜੇ ਧਰਮ ਆ, ਹਿੰਦੂ ਅਤੇ ਮੁਸਲਮਾਨ ਅਤੇ ਸਿੱਖ, ਇਹਨਾਂ ਤਿੰਨਾਂ ਦਾ ਹੋਇਆ ਆ, ਇੱਥੇ ਕੋਈ ਇੱਕ ਦਾ ਨਹੀਂ ਹੋਇਆ। ਇਸ ਕਰਕੇ ਇਹ ਮਾੜਾ ਕੰਮ ਆ, ਮੈਂ ਇਹਦੀ ਨਿਖੇਧੀ ਕਰਦਾ ਆ, ਇਹ ਗਲਤ ਆ, ਕਿਉਂਕਿ ਈਸਾਈਆਂ ਨੂੰ ਇਹ ਨਹੀਂ ਸੀ ਉੱਥੇ ਕਰਨਾ ਚਾਹੀਦਾ। ਜਿਹੜੇ ਯਿਸੂ ਭਗਵਾਨ ਜੀ ਨੂੰ ਮੰਨਦੇ ਆ, ਫਿਲਹਾਲ ਇਹ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਆਪਾਂ ਉਹਨਾਂ ਦਾ ਸਤਿਕਾਰ ਕਰਦੇ ਆਂ। ਉਹਨਾਂ ਨੂੰ ਬਦਨਾਮ ਇਹੋ ਜਿਹੇ ਜਿਹੜੇ ਗੁੰਡੇ ਆ, ਫਿਲਹਾਲ ਜਿਹੜੇ ਕ੍ਰਿਸਚਨਾਂ ਦੇ ਵਿੱਚ ਵੀ ਵੜੇ ਆ, ਐਵੇਂ ਸਾਰੇ ਧਰਮਾਂ ਦੇ ਵਿੱਚ ਹੀ ਆ, ਪਰ ਉਹ ਸਾਰੀ ਆਪਣੇ ਧਰਮ ਵਾਲਿਆਂ ਨੂੰ, ਆਪਣੇ ਲੋਕਾਂ ਨੂੰ ਬਦਨਾਮ ਕਰ ਦਿੰਦੇ ਆ। ਇਹ ਗਲਤ ਗੱਲ ਆ। ਤੇ ਫਿਲਹਾਲ ਉੱਥੇ ਕੁਝ ਪੱਤਰਕਾਰਾਂ ਨੇ ਅਤੇ ਕੁਝ ਅੰਗਰੇਜ਼ਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਆ। ਜਦੋਂ ਕੁਰਾਨ ਸ਼ਰੀਫ ਨੂੰ ਅੱਗ ਲਾਉਣ ਡੇ ਸੀ, ਉਹਨਾਂ ਨੂੰ ਰੋਕਿਆ ਵੀ ਗਿਆ ਆ ਵੀ ਇਹ ਗਲਤ ਗੱਲ ਆ, ਤੁਸੀਂ ਉਸ ਤਰ੍ਹਾਂ ਨਾਅਰੇਬਾਜ਼ੀ ਜਿਹੜੀ ਕਰ ਸਕਦੇ ਜੇ, ਪਰ ਕੁਰਾਨ ਸ਼ਰੀਫ ਨੂੰ ਜਿਹੜੀ ਤੁਸੀਂ ਅੱਗ ਲਾਉਂਦੇ ਪਏ ਜੇ, ਇਹ ਬਿਲਕੁਲ ਹੀ ਗਲਤ ਗੱਲ ਆ। ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਸਾਰਿਆਂ ਨਾਲ ਪਿਆਰ ਰੱਖਣਾ ਚਾਹੀਦਾ ਆ, ਮੁਹੱਬਤ ਹੋਣੀ ਚਾਹੀਦੀ ਆ। ਜੇ ਅਗਰ ਕੋਈ ਗਿਲਾ ਸ਼ਿਕਵਾ ਦਿਲ ਦੇ ਵਿੱਚ ਹੋਵੇ ਤਾਂ ਸਿੱਧਾ ਉਹਦੇ ਨਾਲ ਬਿਆਨ ਕਰ ਲਓ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਨਮਸਤੇ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਨਮੋ ਬੁੱਧ।